ਜੋ ਸਕਰੀਨਾਂ ਲਗਾਈਆਂ ਗਈਆਂ ਨੇ, ਉਸ ਵਿੱਚ ਲਾਈਵ ਗੁਰਬਾਣੀ ਦਾ ਪ੍ਰਸਾਰਣ ਦਿਖਾਇਆ ਜਾਵੇਗਾ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਕੁਝ ਏਅਰਪੋਰਟ ਦੇ ਅੰਦਰਲੀਆਂ ਸਾਹਮਣੇ ਆਈਆਂ ਨੇ, ਜਿੱਥੇ ਐਸਜੀਪੀਸੀ ਵੱਲੋਂ ਜੋ ਲਾਈਵ ਗੁਰਬਾਣੀ ਦਾ ਪ੍ਰਸਾਰਣ ਹੈ ਉਹ LCD ਤੇ ਚੱਲ ਰਹੀਆਂ ਨੇ ਔਰ ਸੰਗਤਾਂ ਜਿਹੜੀਆਂ ਨੇ ਉਹਨਾਂ ਪ੍ਰਸਾਰਣ ਦਾ ਆਨੰਦ ਵੀ ਮਾਣ ਰਹੀਆਂ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਰੀ ਗੁਰਬਾਣੀ ਕੀਰਤਨ ਦਾ ਲਾਈਵ ਪ੍ਰਸਾਰਣ ਚਲਾਉਣ ਦੇ ਲਈ ਹਵਾਈ ਅੱਡੇ ਦੇ ਅੰਦਰ ਵੱਡੀਆਂ LCD ਸਕਰੀਨਾਂ ਲਗਾਈਆਂ ਗਈਆਂ ਨੇ, ਤਾਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਜਾਣ ਵਾਲੇ ਜਿਹੜੇ ਸੰਗਤਾਂ ਨੇ, ਜਿਹੜੇ ਯਾਤਰੀ ਨੇ, ਹੁਣ ਏਅਰਪੋਰਟ ਉੱਤੇ ਹੀ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਚੱਲ ਰਹੇ ਗੁਰਬਾਣੀ ਕੀਰਤਨ ਦਾ ਆਨੰਦ ਮਾਣ ਸਕਣਗੀਆਂ। ਫਿਲਹਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਆਉਂਦੇ ਕੁਝ ਦਿਨਾਂ ਦੇ ਅੰਦਰ ਇਹ ਸਕਰੀਨਾਂ ਜਿਹੜੀਆਂ ਨੇ ਹੋਰ ਥਾਵਾਂ ਤੇ ਵੀ ਲਗਾ ਦਿੱਤੀਆਂ ਜਾਣਗੀਆਂ, ਤਾਂ ਕਿ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਜਿਹੜੀ ਹਰਿਮੰਦਰ ਸਾਹਿਬ ਦੇ ਵਿੱਚ ਗੁਰਬਾਣੀ ਚੱਲਦੇ ਨੇ ਉਸ ਦਾ ਲਾਈਵ ਪ੍ਰਸਾਰਣ ਜਿਹੜਾ ਹੈ ਉਹਨਾਂ ਤੱਕ ਪਹੁੰਚ ਸਕੇ। ਫਿਲਹਾਲ ਅੰਮ੍ਰਿਤਸਰ ਏਅਰਪੋਰਟ ਦੀ ਅੰਦਰਲੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਜਿਹੜੀ ਤਸਵੀਰਾਂ ਜਿਹੜੀਆਂ ਨੇ ਇਹ ਵਾਇਰਲ ਵੀ ਹੋ ਰਹੀਆਂ ਨੇ, ਜਿਸ ਵਿੱਚ LCD ਸਕਰੀਨਾਂ ਜਿਹੜੀਆਂ ਨੇ ਉਹ ਵੱਡੀਆਂ ਵੱਡੀਆਂ ਲਗਾ ਦਿੱਤੀਆਂ ਗਈਆਂ ਨੇ ਏਅਰਪੋਰਟ 'ਚ ਔਰ ਉਹ 'ਚ ਜੋ ਗੁਰਬਾਣੀ ਚੱਲਦਾ ਹੈ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜੋ ਗੁਰਬਾਣੀ ਚੱਲਦਾ ਹੈ, ਉਹ ਤਸਵੀਰਾਂ ਜਿਹੜੀਆਂ ਨੇ ਉਹ ਗੁਰਬਾਣੀ ਦਾ ਲਾਈਵ ਪ੍ਰਸਾਰਣ ਜਿਹੜਾ ਹੈ ਉਹ ਜਿਹੜੇ ਸੰਗਤਾਂ, ਯਾਤਰੀ ਜਿਹੜੇ ਨੇ ਉਹ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੇ ਯਾਤਰੀ ਨੇ ਉਹ ਬੈਠ ਕੇ ਉੱਥੇ ਲਾਈਵ ਪ੍ਰਸਾਰਣ ਗੁਰਬਾਣੀ ਦਾ ਦੇਖ ਸਕਣਗੀਆਂ। ਫਿਲਹਾਲ ਐਸਜੀਪੀਸੀ ਦਾ ਇਹ ਬਹੁਤ ਹੀ ਚੰਗਾ ਉਪਰਾਲਾ ਹੈ ਤੇ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਵੀ ਇੱਕ ਵਧੀਆ ਜਿਹੜਾ ਹੈ ਉਹ ਉਪਰਾਲਾ ਕੀਤਾ ਗਿਆ ਹੈ, ਤਾਂ ਕਿ ਜਿਹੜੇ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਨੇ ਜਾਂ ਜਿਹੜੇ ਯਾਤਰੀ ਨੇ ਦੂਰ ਦੁਰਾਡੇ ਤੋਂ ਆਉਂਦੇ ਨੇ, ਬਾਈ ਏਅਰ ਆਉਂਦੇ ਨੇ, ਤਾਂ ਜਦੋਂ ਉਹ ਅਗਰ ਏਅਰਪੋਰਟ ਤੇ ਉਹਨਾਂ ਦੀ ਫਲਾਈਟ ਲੇਟ ਹੁੰਦੀ ਹੈ ਜਾਂ ਫਿਰ ਫਲਾਈਟ ਜਿਹੜੀ ਆ ਉਹਨਾਂ ਦੀ ਲੇਟ ਹੁੰਦੀ ਹੈ ਜਾਂ ਫਿਰ ਉਹਨਾਂ ਦੀ ਫਲਾਈਟ ਨੂੰ ਹਲੇ ਸਮਾਂ ਹੈ, ਤਾਂ ਉੱਥੇ ਬੈਠ ਕੇ ਉਹ ਵਾਹਿਗੁਰੂ ਨਾਲ ਜੁੜ ਸਕਣਗੇ। ਗੁਰਬਾਣੀ ਜਿਹੜੀ ਹੈ ਉਹਨਾਂ ਨੂੰ ਲਾਈਵ ਪ੍ਰਸਾਰਣ ਜਿਹੜਾ ਹੈ ਉੱਥੇ ਵਿਖਾਇਆ ਜਾਵੇਗਾ, ਸੁਣਾਇਆ ਜਾਵੇਗਾ ਤੇ ਉੱਥੇ ਬੈਠ ਕੇ ਉਹ ਗੁਰੂ ਦਰ ਤੇ ਜਿਹੜੇ ਨੇ ਉਹ ਨਤਮਸਤਕ ਹੋ ਸਕਣਗੇ। ਇੱਕ ਤਰ੍ਹਾਂ ਕਹਿ ਸਕਦੇ ਆ ਕਿ ਆਪਣੇ ਜਿਸ ਥਾਂ ਤੇ ਬੈਠੇ ਨੇ ਉੱਥੇ ਬੈਠ ਕੇ ਹੀ ਉਹ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜੋ ਗੁਰਬਾਣੀ ਦਾ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਪ੍ਰਸਾਰਣ ਚੱਲ ਰਿਹਾ ਹੈ, ਉਹਨਾਂ ਦੇ ਨਾਲ ਜੁੜ ਸਕਦੇ ਨੇ। ਫਿਲਹਾਲ ਵਧੀਆ ਉਪਰਾਲਾ ਐਸਜੀਪੀਸੀ ਦਾ ਇਹ ਦਿਖਾਇਆ ਗਿਆ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਏਅਰਪੋਰਟ ਦੇ ਅੰਦਰਲੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਯਾਤਰੀ ਨੇ, ਜਿਹੜੇ ਸੈਲਾਨੀ ਨੇ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਫਿਲਹਾਲ ਇਹ ਚੰਗਾ ਉਪਰਾਲਾ ਹੈ। ਹਰ ਇੱਕ ਜਿਹੜੇ ਨੇ ਉਹ ਸੰਗਤਾਂ ਉਹ ਇਸ ਉਪਰਾਲੇ ਦੀ ਸ਼ਲਾਘਾ ਕਰ ਰਹੇ ਨੇ, ਤਾਂ ਕਿ ਇਸ ਤਰ੍ਹਾਂ ਦੇ ਨਾਲ ਉਹ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆ ਰਹੀਆਂ ਨੇ ਜਾਂ ਫਿਰ ਜਾ ਰਹੀਆਂ ਨੇ ਅੰਮ੍ਰਿਤਸਰ ਏਅਰਪੋਰਟ ਦੇ ਥਰੂ, ਉੱਥੋਂ ਫਲਾਈਟ ਲੈ ਕੇ ਉੱਥੋਂ ਜਾ ਰਹੀਆਂ ਨੇ, ਤਾਂ ਜੇਕਰ ਕੁਝ ਸਮਾਂ ਉਹਨਾਂ ਨੂੰ ਲੱਗਦਾ ਹੈ ਕਿ ਏਅਰ ਫਲਾਈਟ ਲੇਟ ਹੈ ਜਾਂ ਫਿਰ ਉਹਨਾਂ ਦੀ ਫਲਾਈਟ ਨੂੰ ਹਾਲੇ ਕੁਝ ਸਮਾਂ ਹੈ, ਤਾਂ ਉਹ ਉੱਥੇ ਬੈਠ ਕੇ ਉਹ ਗੁਰਬਾਣੀ ਦਾ ਲਾਈਵ ਪ੍ਰਸਾਰਣ ਦੇਖ ਸਕਣਗੇ, ਸੁਣ ਸਕਣਗੇ। ਔਰ ਅਜਿਹਾ ਉਪਰਾਲਾ ਜਿਹੜੀ ਹੈ ਸੰਗਤਾਂ ਵੱਲੋਂ ਸਹਾਰਿਆ ਜਾ ਰਿਹਾ ਹੈ ਕਿ ਇਹ ਉਪਰਾਲਾ ਜਿਹੜਾ ਹੈ ਬਹੁਤ ਹੀ ਚੰਗਾ ਤੇ ਨੇਕ ਉਪਰਾਲਾ ਹੈ। ਫਿਲਹਾਲ ਐਸਜੀਪੀਸੀ ਵੱਲੋਂ ਹੋਰ ਵੀ ਅਜਿਹੀ ਸਕਰੀਨਾਂ ਨੇ ਉਹ ਲਗਾਈਆਂ ਜਾਣਗੀਆਂ, ਜੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਉਹ ਗੁਰਬਾਣੀ ਦਾ ਲਾਈਵ ਪ੍ਰਸਾਰਣ ਦੇਖ ਸਕਣ। ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ amritsar ਸ਼ਹਿਰ ਦੀਆਂ ਨੇ, ਅੰਮ੍ਰਿਤਸਰ ਏਅਰਪੋਰਟ ਦੇ ਅੰਦਰਲੀਆਂ ਨੇ, ਜੋ ਕਿ ਵਾਇਰਲ ਹੋ ਰਹੀਆਂ ਨੇ ਉਹ ਤਸਵੀਰਾਂ, ਜਿਹਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਗੁਰਬਾਣੀ ਜਿਹੜੀ ਹੈ ਉਹ LCD ਤੇ ਚੱਲ ਰਹੀਆਂ ਨੇ, LCD ਸਕਰੀਨਾਂ ਤੇ ਚੱਲ ਰਹੀਆਂ ਨੇ ਔਰ ਸੰਗਤਾਂ ਜਿਹੜੀਆਂ ਨੇ ਉਹ ਜਿਹੜੀ ਇਹਨਾਂ ਗੁਰਬਾਣੀ ਦਾ ਪ੍ਰਸਾਰਣ ਦਾ ਆਨੰਦ ਮਾਣ ਰਹੀਆਂ ਨੇ।